ਤੇ ਜੇ ਕੋਈ ਆਖੇ ਨਾ ਵੀ ਇਹਦੇ 'ਚ ਹੈ ਨਹੀਂ ਫਾਇਦਾ, ਫਾਇਦਾ ਇਹਦੇ 'ਚ ਹੈ, ਖੱਟਿਆ ਹੀ ਅਸੀਂ ਇਸ ਕੰਮ ਤੋਂ ਆ।
ਹਾਂਜੀ।
ਅੱਸੀ ਨੱਬੇ ਰੁਪਈਏ ਦੁੱਧ ਪਾਈ ਜਾਂਦੇ।
ਹਾਂਜੀ, ਉਹੀ ਨਾ, ਤੀਹ ਚਾਲੀ ਰੁਪਈਏ ਕਿਲੋ ਮਗਰ ਹੀ ਵੱਧ ਗਏ ਤੇ ਦਸ ਕਿਲੋ ਮਗਰ ਚਾਰ ਸੌ ਬਣ ਗਏ।
ਹਾਂਜੀ ਹਾਂਜੀ, ਇਹ ਇਸੇ ਚੀਜ਼ ਉਸੇ ਦੀ ਕੱਟੀ ਜੈਸੀ ਵਾਲੇ ਸਾਹਣ ਦੀ ਵੱਧਣੀ ਵਾਲੇ ਦੀ।
ਹਾਂਜੀ।
ਪੀ ਡੀ ਐਫ ਮੇਲਾ ਉਦੋਂ ਸ਼ੁਰੂ ਸਟਾਰਟਿੰਗ ਹੋਇਆ ਸੀ, ਉੱਥੇ ਫਾਸਟ ਆਈ ਸੀ, ਢਾਈ ਲੱਖ ਰੁਪਈਏ ਦੀ ਉੱਥੇ ਮੇਰੀ ਸੇਲ ਹੁੰਦੀ ਸੀ।
ਹਾਂਜੀ, ਮਤਲਬ ਬਾਰਾਂ ਤੋਂ ਪੰਦਰਾਂ ਲੱਖ ਤੱਕ ਮੈਂਹ ਹੈਗੀ ਆ ਆਪਣੇ।
ਛੇ ਪੰਜ ਚਾਰ ਲੱਖ ਦੀ ਮੈਂਹ ਤਾਂ ਆਮ ਹੀ ਲੈਂਦੇ ਫਿਰਦੇ ਆ।
ਠੀਕ ਹੈ ਜੀ।
ਕੇਰਾਂ ਆਪਣੇ ਬਾਈ ਬਲਕਰਨ ਹੋਣੀ ਘੁਮਿਆਰੇ ਪਿੰਡ ਤੋਂ, ਉਹਨਾਂ ਦਾ ਨੌ ਲੱਖ ਦਾ ਵੀ ਸੌਦਾ ਹੋ ਗਿਆ।
ਠੀਕ, ਪਿੱਛੇ ਜੇ ਤੁਸੀਂ ਵੇਚੀ ਵੀ ਸੀ ਵਾਹਵਾ ਮਹਿੰਗੀ।
ਐਰਕੀ ਵੀ ਤਿੰਨ ਮਈਆਂ ਬਹੁਤ ਚੰਗੀਆਂ ਕੀਮਤ ਤੇ ਵੇਚੀਆਂ ਹੋਣੀ ਆ, ਵੀਹਾਂ ਕੁ ਦਿਨਾਂ ਦੇ ਵਿੱਚ ਵਿੱਚ ਦੀ ਮੇਲੇ ਤੇ ਵੀ ਆਉਣਗੀਆਂ।
ਠੀਕ ਹੈ ਜੀ। ਠੀਕ ਹੈ ਜੀ। ਕਿਸੇ ਨੇ ਮੱਝਾਂ ਦਾ ਫਾਰਮ ਬਣਾਉਣਾ, ਕਿਹੜੇ ਲੈਵਲ ਤੋਂ ਸ਼ੁਰੂ ਕਰਨਾ ਚਾਹੀਦਾ? ਆਹ ਪਾਲਿਆ ਬਲਦਾਂ ਦਾ।
ਇਹ ਵੀ ਮੁੱਢ ਤੋਂ ਪੁਰਾਣਾ ਬਹੁਤ ਜ਼ਿਆਦਾ ਜੂੜਾਂ ਤੇ ਜਾਵੜੀ ਦਾ ਚੰਗੀ ਕੀਮਤ ਤੇ ਇਹ ਵੇਚ ਜਾਈਦੇ ਜਦੋਂ ਚਲੋ ਵੱਛਾ ਭੱਜਣ ਭੁੱਜਣ ਲੱਗ ਪੈਂਦਾ।
ਠੀਕ ਹੈ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਅੱਜ ਬਾਈ ਕੋਲ ਪਹੁੰਚੇ ਆਪਾਂ ਪਿੰਡ ਬੁਈਆਂ ਵਾਲੇ, ਤੇ ਬਾਈ ਬਹੁਤ ਤਕੜੇ ਲੈਵਲ ਤੇ ਵਪਾਰ ਕਰਦਾ ਮੱਝਾਂ ਦਾ, ਤੇ ਕਰ ਰਹੇ ਆ ਬਾਈ ਨਾਲ ਗੱਲਬਾਤ ਸਾਰੀ, ਕਿਹੜੇ ਸੰਨ 'ਚ ਸ਼ੁਰੂ ਕੀਤਾ ਸੀਗਾ, ਤੇ ਵੀਡੀਓ ਤੁਸੀਂ ਸਾਰੀ ਵੇਖਿਓ, ਬਹੁਤ ਚੰਗੇ ਲੈਵਲ ਤੇ ਵਪਾਰ ਕਰਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਕਿਹੜੇ ਟਾਈਮ ਤੋਂ ਸ਼ੁਰੂ ਕੀਤਾ ਸੀਗਾ ਮੱਝਾਂ ਦਾ ਵਪਾਰ?
ਬਾਈ ਜੀ ਨਾ ਪਹਿਲਾਂ ਬਰੀਡਿੰਗ ਤੇ ਕੰਮ ਚੱਲਿਆ ਵਿਆ ਏ, ਆਪਣੀ ਤੀਜੀ ਪੀੜ੍ਹੀ 'ਚ ਆ ਗਿਆ ਕੰਮ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਪਹਿਲਾਂ ਬਾਪੂ ਜੀ ਹੋਣੀ ਸੀ, ਫਿਰ ਪਾਪਾ ਜੀ ਹੋਣੀ ਆ ਗਏ, ਫਿਰ ਉਦੋਂ ਬਾਅਦ ਜਾਣੀ ਦੀ ਇਹ ਕੰਮ ਮੈਂ ਚੱਕ ਲਿਆ।
ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਹੋਰ ਲੈਵਲ ਦੇ ਹਿਸਾਬ ਨਾਲ ਕੀਤਾ ਸੀ ਵੀ ਚਲੋ ਪਸ਼ੂ ਚੰਗੇ ਸੀ, ਦੁੱਧ ਦੱਧ ਪਾ ਛੱਡਿਆ।
ਹਾਂਜੀ।
ਤੇ ਬਾਪੂ ਜੀ ਉਹਨਾਂ ਨੇ ਫਿਰ ਪਾਪਾ ਜੀ ਉਹਨਾਂ ਨੇ ਐਂ ਕੀਤਾ ਵੀ ਮਈਆਂ ਹਰਿਆਣਿਓਂ ਲਿਆਂਦੀਆਂ ਇੱਕ ਦੋ।
ਠੀਕ ਹੈ ਜੀ।
ਦੋ ਹਜ਼ਾਰ ਇੱਕ 'ਚ ਪਹਿਲੀ ਮੈਂਹ ਆਈ ਸੀ ਆਪਣੇ ਕੋਲੇ ਹਰਿਆਣੇ 'ਚੋਂ, ਤੇ ਉਹ ਆਪਣੇ ਝੰਡਿਆਣੇ ਪਿੰਡ ਦਾ ਟਹਿਲਾ ਟਹਿਲਾ ਹੁੰਦਾ ਸੀ, ਬਹੁਤ ਨਾਂ ਸੀ ਉਹਦਾ ਵਪਾਰ ਦੇ ਵਿੱਚ, ਤੇ ਉਹਦੇ ਨਾਲ ਆਪਣਾ ਸੂਸ ਸੀ।
ਠੀਕ ਹੈ ਜੀ। ਅੱਛਾ ਜੀ। ਹਾਂਜੀ।
ਤੇ ਉਹ ਬੰਦੇ ਨੇ ਉਦੋਂ ਆਪਾਂ ਨੂੰ ਉਹ ਮੈਂਹ ਦਵਾਈ, ਤੇ ਉਸ ਤੋਂ ਆਪਾਂ ਨੂੰ ਵੀ ਬਰੀਡਿੰਗ ਦੀ ਲਗਨ ਲੱਗ ਗਈ।
ਠੀਕ ਹੈ ਜੀ।
ਫਿਰ ਉਸ 'ਤੇ ਆਪਾਂ ਕੰਮ ਕਰਨਾ ਸ਼ੁਰੂ ਕੀਤਾ, ਅਗਾਂਹ ਤੋਂ ਬੱਚੇ ਲਏ, ਫਿਰ ਹੌਲੀ ਹੌਲੀ ਸਟੈਪ ਬਾਈ ਸਟੈਪ ਮੇਲਿਆਂ 'ਤੇ ਸ਼ੁਰੂ ਹੋ ਗਿਆ ਕੰਮ, ਤੇ ਪਰਮਾਤਮਾ ਨੇ ਬੜੀ ਮਿਹਰ ਕੀਤੀ ਹੈ।
ਹਾਂਜੀ। ਠੀਕ ਹੈ ਜੀ।
ਵਪਾਰ ਅਲੱਗ ਚੀਜ਼ ਆ, ਬਰੀਡਿੰਗ ਦੇ ਵਿੱਚ ਵੀ ਆਪਾਂ ਹਰੇਕ ਥਾਂ ਹਰੇਕ ਮੇਲੇ 'ਤੇ, ਹੁਣ ਵੀ ਦੋ ਤਿੰਨ ਮੇਲੇ ਜਾਣਾ ਲੜਨਾ।
ਠੀਕ ਹੈ ਜੀ।
ਹਾਂਜੀ,
ਤੇ ਕਿਹੜੀ ਦਾ ਕੰਮ ਕਰਦੇ, ਨੀਲੀ ਦਾ ਹੀ ਕਿ ਮੋਹਰਾ?
ਨਹੀਂ ਪਹਿਲਾਂ ਮੋਹਰਾ ਦਾ ਸ਼ੁਰੂ ਸਟਾਰਟਿੰਗ ਦੋ ਹਜ਼ਾਰ ਤਿੰਨ ਤੋਂ ਮੋਹਰਾ ਤੋਂ ਹੋਈ ਵੀ ਆ।
ਹਾਂਜੀ।
ਦੋ ਹਜ਼ਾਰ ਤਿੰਨ ਦੇ ਵਿੱਚ ਵੀ ਆਪਾਂ ਨੂੰ ਇਹ ਸੀ ਵੀ ਘਰੇ ਮਈਆਂ ਲਾਈਵ ਕਰੀਏ, ਮੇਲਿਆਂ 'ਤੇ ਜਾਈਏ, ਮੇਲੇ 'ਤੇ ਮਈਆਂ ਜਿੱਤਣ।
ਹਾਂਜੀ ਹਾਂਜੀ।
ਫਿਰ ਪੰਜ ਦੇ ਵਿੱਚ ਤਿੰਨ 'ਚ ਚੱਲ ਲੱਗੇ ਸੀ, ਤੇ ਪੰਜ 'ਚ ਪਹਿਲੀ ਮੈਂ ਆਪਣੀ ਫਿਰੋਜ਼ਪੁਰ ਮੇਲੇ 'ਤੇ ਆਪਣੇ ਜ਼ਿਲ੍ਹਿਆਂ ਦੇ ਉਥੋਂ ਵੀਹ ਕਿੱਲੋ ਦੁੱਧ ਦੇ ਗਈ, ਸਾਢੇ ਉੱਨੀ ਉੱਨੀ ਸੱਤ ਸੌ, ਤੇ ਉਹ ਨੰਬਰ ਪਾ ਗਈ ਸੀ ਉੱਥੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਦੋ ਹਜ਼ਾਰ ਫਿਰ ਪੰਜ ਤੋਂ ਬਾਅਦ ਤਾਂ ਫਿਰ ਜਾਂਦੀ ਜਿਹੜਾ ਵੀ ਸਾਲ ਮੇਲਾ ਆਉਂਦਾ ਸੀ ਉਹਦੇ 'ਚ ਇੱਕ ਦੋ ਪੁਜੀਸ਼ਨਾਂ, ਇੱਕ ਦੋ ਪੁਜੀਸ਼ਨਾਂ।
ਠੀਕ ਹੈ।
ਫਿਰ ਬਾਰਾਂ ਤੋਂ ਬਾਅਦ ਰੁੱਖ ਆਪਾਂ ਨੀਲੀ ਵੱਲ ਨੂੰ ਬਦਲਦਾ।
ਠੀਕ ਹੈ ਜੀ।
ਫਿਰ ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਸਰਕਾਰੀ ਮੇਲੇ ਉੱਨੀ ਤਾਈਂ ਲੱਗੇ ਆ, ਤੇ ਉੱਥੇ ਸਾਰਿਆਂ ਥਾਵਾਂ 'ਤੇ ਮਈਆਂ ਦੇ।
ਠੀਕ ਹੈ ਜੀ।
ਹੁਣ ਵੀ ਆ ਪੀ ਡੀ ਐਫ ਵੀ ਪਿਛਲੇ ਸਾਲ ਮੈਂਹ ਲੱਗੀ ਆ, ਤੇ ਉਦੋਂ ਪਹਿਲਾਂ ਧਨੌਲੇ ਇਹ ਵੀ ਸਾਰੇ ਥਾਈਂ ਮੈਂ ਇੱਕ ਅੱਧਾ ਨੰਬਰ ਆ ਜਾਂਦਾ ਬਾਬੇ ਦੀ ਮਿਹਰ ਨਾਲ।
ਹਾਂਜੀ। ਠੀਕ ਹੈ।
ਹਾਂਜੀ।
ਆ ਹਰੇਕ ਸਾਲ ਇੱਕ ਦੋ ਮੇਲੇ ਜਿੱਤ ਹੀ ਲੈਂਦੇ ਆ ਜਿੰਨੇ ਮੇਲੇ ਕਰਦੇ ਆ।
ਹਾਂਜੀ ਹਾਂਜੀ ਹਾਂ
ਇੱਕ ਪਿੱਛੇ ਜੇ ਤੁਸੀਂ ਵੇਚੀ ਵੀ ਸੀ, ਵਾਹਵਾ ਮਹਿੰਗੀ ਸੀਗੀ ਮੱਝ।
ਹਾਂਜੀ, ਮੱਝਾਂ ਦਾ ਹੀ ਤਕਰੀਬਨ ਚਲੋ ਵੀ ਮਗਰਾ ਬੱਚੇ ਤਿਆਰ ਹੋ ਜਾਂਦੇ ਆ, ਤੇ ਫਿਰ ਜਿਹੜੀ ਤੀਜਾ ਚੌਥਾ ਸੂਆ ਮੈਂਹ ਹੋ ਜਾਂਦੀ ਆ, ਉਹ ਵੀ ਇਹ ਨਹੀਂ ਵੇਚੀ ਦੀ ਵੀ ਉਹ ਮਾੜੀ ਆ, ਮਗਰ ਬੱਚੇ ਤਿਆਰ ਹੋ ਜਾਂਦੇ, ਫਿਰ ਸਿਸਟਮ ਉਸੇ ਹਿਸਾਬ ਨਾਲ ਸੈੱਟ ਰੱਖੀਦਾ ਪਸ਼ੂ ਦਾ, ਵੀ ਉੱਧਰੋਂ ਵਪਾਰ ਵਾਲੀਆਂ ਮੱਝਾਂ ਆਊ ਜਾਂਦੀਆਂ ਤੇ ਉਹਨੇ ਕੁ ਜਾਣਾ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ। ਹਾਂਜੀ।
ਐਤਕੀ ਵੀ ਤਿੰਨ ਮੱਝਾਂ ਬਹੁਤ ਚੰਗੀਆਂ ਕੀਮਤ ਤੇ ਵੇਚੀਆਂ ਹੋਣੀ ਆ, ਵੀਹਾਂ ਕੁ ਦਿਨਾਂ ਦੇ ਵਿੱਚ ਵਿੱਚ ਦੀ ਮੇਲੇ ਤੇ ਵੀ ਆਉਣਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਦੂਜਾ ਗਾਵਾਂ ਦਾ ਤੁਸੀਂ ਕਿਉਂ ਨਹੀਂ ਕੀਤਾ, ਮੱਝਾਂ ਦੀ ਲਾਈਨ 'ਚ ਹੀ ਕਾਹਤੋਂ ਰਹੀ?
ਪਹਿਲਾਂ ਤੋਂ ਹੀ ਨਹੀਂ, ਪਹਿਲਾਂ ਤੋਂ ਹੀ ਜੇ ਕੋਈ ਰਹੀ ਤਾਂ ਇੱਕ ਅੱਧੀ ਗਾਂ ਰਹੀ ਆ, ਤੇ ਨਹੀਂ ਤਾਂ ਬਸ ਤਕਰੀਬਨ ਆਪਣੇ ਕੋਲੇ ਮੈਂਹ ਦੀ ਸਟਾਰਟਿੰਗ ਹੀ ਰਹੀ ਹੈ ਚੰਗੀ ਤੋਂ ਚੰਗੀ।
ਹਾਂਜੀ। ਠੀਕ ਠੀਕ ਹੈ।
ਹਾਂ, ਗਾਵਾਂ ਤਾਂ ਵੈਸੇ ਉਵੇਂ ਜਿਵੇਂ ਇੱਕ ਦੋ ਇੱਕ ਦੋ, ਜਿਵੇਂ ਮੰਨ ਲਾ ਦੁੱਧ ਦਾ ਉਦੋਂ ਕਾਰਨ ਸੀ ਤੇ ਉਹਦੇ ਵਿੱਚ ਇੱਕ ਦੋ ਰਹਿੰਦੀਆਂ।
ਹਾਂਜੀ। ਠੀਕ ਹੈ ਜੀ। ਤੇ ਹੁਣ ਵੀ ਦੂਜਾ ਕਿੰਨੇ ਕਿੰਨੇ ਦੁੱਧ ਵਾਲੀਆਂ ਆਪਣੇ ਕੋਲ ਹੈਗੀਆਂ ਜਿਹੜੀਆਂ ਮੇਲੇ ਤੇ?
ਵੀਹ ਕਿੱਲੋ ਵਾਲੀ ਆਪਣੇ ਕੋਲੇ ਮੈਂ ਉੱਨੀ ਵੀਹ ਕਿੱਲੋ ਵਾਲੀ ਨੀਲੀ ਦੀ ਹੁਣ ਵੀ ਹੈ, ਹੁਣ ਜਿਹੜੀ ਵੇਚੀ ਉਹ ਅਠਾਰਾਂ ਕਿੱਲੋ ਦੁੱਧ ਸੀ।
ਠੀਕ ਹੈ ਜੀ।
ਹਾਂਜੀ
ਹੁਣ ਗਾਂਹ ਮੇਲੇ ਤੇ ਪਾਉਂਗੇ ਪੀਡੀਐਫ ਦੇ ਮੇਲੇ ਤੇ?
ਹਾਂ, ਉਹ ਜਾਣੀ ਦੀ ਉਹੀ ਲੈ ਕੇ ਆਉਣਗੇ ਬੰਦੇ, ਫੜਾਂਗੇ ਅਸੀਂ।
ਠੀਕ ਹੈ ਜੀ।
ਤੇ ਮਈਆਂ ਮੇਰੇ ਕੋਲ ਤਿੰਨ ਤਿਆਰ ਸੀ ਮੇਲੇ ਤੇ ਜਾਣ ਨੂੰ, ਫਿਰ ਉਹ ਤਿੰਨੇ ਸੇਲ ਹੋ ਗਈਆਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਇੱਕ ਉਹ ਜਿਹੜਾ ਪਰੇ ਸ਼ੌਂਕ ਆਹ ਪਾਲਿਆ ਬਲਦਾਂ ਦਾ।
ਇਹ ਵੀ ਮੁੱਢ ਤੋਂ ਪੁਰਾਣਾ ਬਹੁਤ ਜ਼ਿਆਦਾ ਵੀ ਆਪਣੇ ਤਕਰੀਬਨ ਵੀ ਚਲੋ ਹੁਣ ਤਾਂ ਕਿਤੇ ਵੀ ਨਹੀਂ ਰਹਿ ਗਿਆ ਵੈੜਕਾ, ਇੱਧਰਲੀ ਸਾਈਡ ਮੋਗੋਂ ਪਰੇ ਨੂੰ ਬਹੁਤ ਆ, ਘਰ ਘਰ ਹੀ ਹਰੇਕ ਥਾਂ ਹੀ ਵੱਛੇ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਹਾਂਜੀ।
ਤੇ ਵੀ ਸਾਨੂੰ ਇਹ ਪਹਿਲਾਂ ਤੋਂ ਹੀ ਦੋ ਤਿੰਨ ਚਾਰ ਪੰਜ ਵੀ ਹੋ ਜਾਂਦੇ ਆ, ਤੇ ਨਾਲ ਦੌੜਾਂ ਦੂੜਾਂ ਤੇ ਜਾਵੜੀ ਦਾ ਚੰਗੀ ਕੀਮਤ ਤੇ ਇਹ ਵੇਚ ਜਾਈਦੇ ਜਦੋਂ ਚਲੋ ਵੱਛਾ ਭੱਜਣ ਭੁੱਜਣ ਲੱਗ ਪੈਂਦਾ।
ਠੀਕ ਹੈ ਜੀ। ਹਾਂਜੀ।
ਹਾਂ, ਬਾਕੀ ਸ਼ੌਂਕ ਆਈ ਆ ਪੁਰਾਣਾ, ਜਿੰਨਾ ਸ਼ੌਂਕ ਤੁਰਿਆ ਆਉਂਦਾ ਬਸ ਉਹੋ ਹੀ ਤੁਰਿਆ ਆਉਂਦਾ।
ਠੀਕ ਹੈ ਜੀ। ਤੇ ਜੇ ਕਿਸੇ ਨੇ ਮੱਝਾਂ ਦਾ ਫਾਰਮ ਬਣਾਉਣਾ, ਕਿਹੜੇ ਲੈਵਲ ਤੋਂ ਸ਼ੁਰੂ ਕਰਨਾ ਚਾਹੀਦਾ ਉਹਨੂੰ?
ਹਾਂ, ਸ਼ੁਰੂ ਤਾਂ ਮੈਂ ਚੰਗੀ ਇੱਕ ਲੈ ਕੇ ਬਰੀਡਿੰਗ ਤੋਂ ਸ਼ੁਰੂ ਕਰਨਾ ਚਾਹੀਦਾ, ਪ੍ਰੋਪਰ ਰਿਕਾਰਡ ਆਪਦੇ ਕੋਲੇ ਬਣਾਇਆ ਹੋਵੇ।
ਹਾਂਜੀ।
ਮੈਂ ਹਰੇਕ ਬੰਦੇ ਨਾਲ ਮੇਰੀ ਹਰੇਕ ਨਾਲ ਗੱਲ ਨਿੱਤ ਇੱਕ ਦੋ ਇਹਨਾਂ ਵਿਸ਼ਿਆਂ 'ਤੇ ਫੋਨ ਮੈਨੂੰ ਆਉਂਦੇ ਆ ਵੀ ਐਂ ਕਰਕੇ ਵੀ ਮੈਂ ਹਾਂਜੀ ਵੀ ਇੱਕ ਮੈਂ ਬਰੀਡਿੰਗ ਵਾਲੀ ਉਹ ਲਓ ਵੀ ਜਿਹੜੀ ਸਿੰਗ ਤੋਂ ਲੈ ਕੇ ਪੂਛ ਤਾਈਂ ਉਹਦੇ 'ਚ ਹਰੇਕ ਕੁਆਲਿਟੀ ਹੋਵੇ ਮੈਂਹ ਦੇ ਵਿੱਚ।
ਨਵੇਂ ਫਾਰਮ ਜੁੜਦੇ ਆ। ਹਾਂਜੀ। ਠੀਕ ਹੈ ਜੀ।
ਦੋ ਤਿੰਨ ਚੀਜ਼ਾਂ ਆ ਜਾਂਦੀਆਂ, ਇੱਕ ਇਕੱਲਾ ਦੁੱਧ ਵੇਖਿਆ ਜਾਂਦਾ ਤੇ ਇੱਕ ਆਪਾਂ ਨੂੰ ਮੰਨ ਕੇ ਚੱਲੋ ਵੀ ਇਹ ਹੁੰਦਾ ਵੀ ਦੁੱਧ ਦੇ ਨਾਲ ਪਲੱਸ ਬਿਊਟੀ।
ਹਾਂਜੀ। ਹਾਂਜੀ।
ਇਹਨਾਂ ਦੋਵਾਂ ਚੀਜ਼ਾਂ ਨੂੰ ਮਾਇਨੇ ਰੱਖ ਕੇ ਮੈਂਹ ਲਓ, ਫਿਰ ਉਹਦੇ 'ਤੇ ਬਰੀਡਿੰਗ ਕਰੋ ਇਸ ਹਿਸਾਬ ਨਾਲ ਵੀ ਸਾਣ ਸਿਲੈਕਟ ਕਰੋ ਵੀ ਉਹ ਸਾਣ ਦੀਆਂ ਕੱਟੀਆਂ ਕਿਹੋ ਜਿਹੀਆਂ ਆਉਂਦੀਆਂ, ਉਹਦੇ ਲੇਵੇ ਕਿਹੋ ਜਿਹੇ ਆਉਂਦੇ ਆ, ਕਿੰਨਾ ਉਹ ਦੁੱਧ, ਸਰਚ ਮਾਰ ਕੇ ਫੇਰ ਕਰੋ।
ਹਾਂਜੀ। ਤਾਂ ਹਾਂਜੀ। ਹਾਂਜੀ, ਪਹਿਲਾਂ ਸਰਚ ਮਾਰੋ ਸਾਰਾ। ਹਾਂਜੀ।
ਫਿਰ ਉਹ ਲੈਣ ਬਾਰੇ ਆਪਦੇ ਬਾਰੇ ਪਤਾ ਕਰੋ ਵੀ ਉਹ ਲੈਣ ਸਾਡੀ ਮੈਂਹ ਦੀ ਕਿਹੜੀ ਆ ਤੇ ਸਾਹਨ ਦੀ ਕਿਹੜੀ ਆ, ਧੀ ਤੇ ਉਹ ਸਾਹਨ ਨੂੰ ਕ੍ਰੋਸ ਨਾ ਕਰੋ।
ਹਾਂਜੀ। ਹਾਂਜੀ।
ਫੇਰ ਜਾ ਕੇ ਇਹ ਕੰਮ ਦੇ ਵਿੱਚ ਬੰਦਾ ਵੀ ਬਾਬੇ ਦੀ ਮਿਹਰ ਨਾਲ ਕਾਮਯਾਬ ਹੁੰਦਾ।
ਹਾਂਜੀ, ਜੇ ਨੀਲੀ ਦਾ ਕੰਮ ਕਰਦੇ ਸਾਰਾ ਨੀਲੀ ਦਾ ਹੀ ਰੱਖੋ।
ਨੀਲੀ ਦੀ ਨੀਲੀ ਦੀ ਪਿਛੋਕੜ ਤਿੰਨ ਚਾਰ ਪੀੜ੍ਹੀਆਂ ਦਾ ਪਤਾ ਹੋਣਾ ਜ਼ਰੂਰੀ ਆ।
ਹਾਂਜੀ, ਭਾਵੇਂ ਤੇ ਦੋਵਾਂ ਦੀ ਥਾਂ ਤੇ ਇੱਕ ਹੀ ਲੈ ਲਓ, ਤਿੰਨਾਂ ਦੀ ਥਾਂ 'ਤੇ।
ਤੇ ਇੱਕ ਪੈਂਦੀ ਸੱਟ ਤਾਂ ਮੈਂ ਚਲੋ ਆਪਾਂ ਹਰੇਕ ਬੰਦੇ ਜੇ ਤਾਂ ਬਜਟ ਕੋਈ ਚੰਗਾ ਵਧੀਆ ਆਪਾਂ ਚੰਗਾ ਵੀ ਜ਼ਮੀਨ ਜਾਇਦਾਦ ਨੂੰ ਜਾਂ ਕੋਈ ਆਪਾਂ ਬਾਹਰੋਂ ਸਿਸਟਮ ਸੈੱਟ ਆ ਤੇ ਉਸ ਹਿਸਾਬ ਨਾਲ ਮਈਆਂ ਲੈ ਲਓ, ਪਰ ਬਰੀਡਿੰਗ ਤੌਰ ਤੇ ਇੱਕ ਮੈਂਹ ਤੋਂ ਲੈ ਕੇ ਆਪਦੇ ਘਰੇ ਬੱਚੇ ਪੈਦੇ ਕਰਕੇ ਕੱਟੀਆਂ ਘਰੇ ਸਵਾਓ।
ਹਾਂਜੀ। ਹਾਂਜੀ। ਹਾਂਜੀ।
ਬਰੀਡਿੰਗ ਉਸ ਚੀਜ਼ ਨੂੰ ਆਂਹਦੇ, ਬਰੀਡਿੰਗ ਇਹ ਨਹੀਂ ਕਿ ਆਪਾਂ ਫੜ ਲਿਆ ਪਸ਼ੂ ਤੇ ਜਿਤਾ ਲਿਆ ਤੇ ਵੇਚ ਲਿਆ, ਪੇਮੈਂਟ ਵੱਟ ਲਈ, ਉਹ ਆ ਜਾਂਦੀ ਅਲੱਗ ਚੀਜ਼।
ਹਾਂਜੀ। ਜਿਤਾ ਲਿਆ। ਹਾਂਜੀ। ਹਾਂਜੀ, ਉਹ ਅਲੱਗ ਚੀਜ਼ ਆ।
ਬਰੀਡਿੰਗ ਉਦਣ ਬੰਦਾ ਬਰੀਡਰ ਬਣਦਾ ਜਿੱਦਣ ਉਹਦੇ ਘਰ ਦੀ ਕੱਟੀ ਘਰੇ ਸੂੰਦੀ ਹੈ, ਉਹਨੂੰ ਬਰੀਡਰ ਆਖਿਆ ਜਾਂਦਾ।
ਹਾਂਜੀ। ਹਾਂਜੀ, ਆਪਾਂ ਲੈਂਦੇ ਹਾਂ, ਮੰਨ ਲਓ ਦੂਜੇ ਤੀਜੇ ਸਾਲ ਨੂੰ ਜਾ ਕੇ ਆਪਣੇ ਘਰੇ ਬਰੀਡ ਬਣਦੀ। ਜੇ ਆਪਾਂ ਅੱਜ ਪਸ਼ੂ ਲੈ ਲਿਆ ਸੂਣ ਵਾਲਾ, ਚਾਹੇ ਸੂਆ ਲੈ ਲਿਆ, ਤਿੰਨਾਂ ਚੌਂ ਸਾਲਾਂ ਨੂੰ ਜਾ ਕੇ ਆਪਣੇ ਕੋਲ ਬਰੀਡ ਉਹਦੀ ਤਿਆਰ ਹੋਣੀ ਆ।
ਹਾਂਜੀ ਹਾਂਜੀ ਬਿਲਕੁਲ। ਹੁਣ ਜਦੋਂ ਮੈਂ ਪਹਿਲਾਂ ਮੋਹਰਾ ਦੀ ਵੀ ਏਡੀ ਚੰਗੀ ਮੈਂਹ ਲੈ ਕੇ ਉੱਤੇ ਕੰਮ ਕੀਤਾ ਬਹੁਤ ਸਾਲ, ਤਿੰਨਾਂ ਚਾਰਾਂ ਸਾਲਾਂ 'ਚ ਉਹਦੇ ਬੱਚੇ ਆ ਗਏ ਤੇ ਬੜਾ ਟੋਪਰ ਕੰਮ ਚੱਲ ਪਿਆ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਤੱਕ ਤੁਸੀਂ ਕਿੰਨੇ ਕੁ ਮਹਿੰਗੀ ਤੱਕ ਮੱਝ ਲੈ ਲਈ ਆ?
ਤੇ ਮੈਂ ਦੀ ਨਹੀਂ ਕੋਈ ਕੋਈ ਹਾਥ ਨਹੀਂ ਮੈਂ ਦਾ ਵੀ, ਮੈਂ ਵੀ ਮੰਨ ਕੇ ਚੱਲੋ ਸਾਰਿਆਂ ਨੂੰ ਪਤਾ ਪੰਜ ਛੇ ਪੰਜ ਚਾਰ ਲੱਖ ਦੀ ਮੈਂ ਤਾਂ ਆਮ ਹੀ ਲੈਂਦੇ ਫਿਰਦੇ ਆ।
ਹਾਂਜੀ। ਠੀਕ ਹੈ ਜੀ।
ਕੇਰਾਂ ਆਪਣੇ ਬਾਈ ਬਲਕਰਨ ਹੋਣੀ ਘੁਮਿਆਰੇ ਪਿੰਡ ਤੋਂ, ਉਹਨਾਂ ਦਾ ਨੌ ਲੱਖ ਦਾ ਵੀ ਸੌਦਾ ਹੋ ਗਿਆ।
ਠੀਕ ਹੈ ਜੀ।
ਹਾਂ ਵੀ ਉਹਨਾਂ ਕੋਲੇ ਬਰੀਡ ਬਹੁਤ ਜ਼ਿਆਦਾ ਚੰਗੀ, ਜਦੋਂ ਮੈਂ ਮੋਹਰਾ ਤੋਂ ਹਟ ਕੇ ਨੀਲੀ ਆ ਲਾਉਣਾ ਸ਼ੁਰੂ ਕੀਤਾ।
ਠੀਕ ਹੈ ਜੀ।
ਹਾਂਜੀ,
ਪੰਜ ਚਾਰ ਲੱਖ ਦੇ ਤਾਂ ਆਮ ਹੀ ਸੌਦੇ ਕਰ ਲੈਂਦੇ ਆ।
ਆ ਇੰਨੇ ਕੁ ਦਾ ਤਾਂ ਜੀ ਮੈਂ ਆਮ ਹੀ ਹੁਣ ਤਿੰਨ ਦੀ ਤਿੰਨ ਦੀ ਚਾਰ ਦੀ ਮੈਂ ਚੰਗੀ, ਪੰਜ ਦੀ, ਬਹੁਤ ਟੋਪਰ ਟੋਪਰ ਮਈਆਂ ਜਾਂ ਆਮ ਹੀ ਹੋਇਆ ਪਿਆ ਕੰਮ।
ਹਾਂਜੀ, ਮਤਲਬ ਬਾਰਾਂ ਤੋਂ ਪੰਦਰਾਂ ਲੱਖ ਤੱਕ ਮੈਂਹ ਹੈਗੀ ਆ ਆਪਣੇ ਜਿਵੇਂ।
ਜ਼ਿਆਦੇ ਆ ਜੀ ਹੁਣ ਜਿਵੇਂ ਸਰਸਵਤੀ ਆ, ਸਰਸਵਤੀ ਇਕਵੰਜਾ ਲੱਖ ਦੀ ਵਿਕੀ ਵੀ ਆ।
ਇੱਦੋਂ ਵੀ ਜ਼ਿਆਦਾ। ਅੱਛਾ ਜੀ।
ਸਰਪੰਚ ਨਹੀਂ ਮੈਂ ਸੀ ਜਿਹੜੀ ਆਪਣੇ ਸੁਖਬੀਰ ਡਾਂਡੇ ਕੋਲੇ ਸੀ, ਉਹ ਹੁਣ ਉਦੋਂ ਗਿਆਰਾਂ ਲੱਖ ਦੀ ਵੀ ਮੈਂ ਆਮ ਜੀ ਗੱਲ ਹੋਈ ਪਈ ਆ।
ਹਾਂਜੀ। ਹਾਂਜੀ, ਦ ਚਾਰ ਤਿੰਨ ਚਾਰ ਲੱਖ ਦੀ ਤਾਂ ਆਮ ਆ।
ਹਾਂਜੀ, ਜਿਹੜੀ ਚੰਗੀ ਮੈਂਹ ਆ ਵੀ ਜਾਣੀ ਦੀ ਜਿਹਤੋਂ ਆਪਾਂ ਬਰੀਡਿੰਗ ਸ਼ੁਰੂ ਸਟਾਰਟਿੰਗ ਕਰਨੀ, ਉਹ ਮੈਂ ਦੋ ਤਿੰਨ ਲੱਖ ਤੋਂ ਪਲੱਸ ਹੀ ਚੱਲਣੀ ਹੈ।
ਦੋ, ਹਾਂਜੀ, ਦੋ ਤਿੰਨ ਲੱਖ ਤੋਂ ਪਲੱਸ।
ਹਾਂਜੀ, ਲੱਖ ਦੀ ਆਮ ਮੈਂਹ ਹੋਈ ਪਈ ਆ ਹੁਣ।
ਹਾਂਜੀ, ਲੱਖ ਦੀ ਤਾਂ ਆਮ ਹੈ।
ਹੁਣ ਅਸੀਂ ਆ ਪੰਜਾਹ ਮਈਆਂ ਕਿਤੇ ਭੇਜਣੀਆਂ ਸੀ, ਅਜਨਾਲਾ ਸਾਈਡ 'ਤੇ ਗਈਆਂ, ਅਤੇ ਉਹ ਤਕਰੀਬਨ ਪੰਜਾਹ ਮਈਆਂ ਪੰਜਾਹ ਲੱਖ ਦੀਆਂ ਆਈਆਂ।
ਹਾਂਜੀ।
ਉਹਦੇ 'ਚ ਕੋਈ ਮੈਂਹ ਵੀ ਜਾਂਦੀ ਦਰਮਿਆਨੀਆਂ ਮਈਆਂ ਸੀ ਜਮਾਂ ਦਸ ਕਿੱਲੋ ਵਾਲੀ ਮੈਂ।
ਦਰਮਿਆਨੀ ਆ, ਕੋਈ ਉਹਨਾਂ ਦਾ ਜਿਵੇਂ ਬਿਊਟੀ ਵੀ ਨਹੀਂ ਐਡੀ ਸਹੀ ਗੀ।
ਨਾ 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 ਜੀ, ਕੋਈ ਜਿਵੇਂ ਮੰਨ ਲਓ ਕੋਈ ਸਿੰਗ ਦਾ, ਕੋਈ ਪੂਛ ਦਾ, ਕੋਈ ਨਾ ਕੋਈ ਫਾਲਟ ਉਹਦੇ 'ਚ ਜ਼ਰੂਰ ਸੀ।
ਹਾਂਜੀ। ਹਾਂਜੀ, ਉਹ ਵੀ ਜੀ ਲੱਖ ਦੀ ਏ ਅੱਗੇ, ਨਹੀਂ ਤਾਂ ਚੰਗੀ ਮੱਝ ਲੱਖ ਦੀ ਆ ਜਾਂਦੀ ਸੀ।
ਹਾਂ ਹਾਂਜੀ ਹਾਂਜੀ ਹਾਂ।
ਠੀਕ ਹੈ ਜੀ।
ਬਾਕੀ ਇਹ ਗੱਲਾਂ ਆ ਜਾਂਦੀਆਂ ਵੀ ਜੇ ਕਿਸੇ ਨੇ ਜ਼ਿਆਦਾ ਕੰਮ ਵਧਾਉਣਾ ਫਾਰਮ ਦਾ,
ਹਾਂਜੀ।
ਉਹ ਇਸ ਹਿਸਾਬ ਨਾਲ ਕੰਮ ਕਰੇ ਵੀ ਦੁੱਧ ਨੂੰ ਆਪ ਖਪਤ ਆਪਦੇ ਹੱਥੀਂ ਕਰੇ। ਜੇ ਇਕੱਲਾ ਦੁੱਧ ਵੇਚਣਾ ਉਹ ਵੀ ਲਿਜਾ ਕੇ ਆਪਦਾ ਸ਼ਹਿਰ ਵੇਚੇ, ਜੇ ਦੁੱਧ ਤੋਂ ਪ੍ਰੋਡਕਟ ਬਣਾ ਕੇ ਵੇਚੇ ਤਾਂ ਬਾਹਲਾ ਜ਼ਿਆਦਾ ਬੈਨੀਫਿਟ ਆ।
ਹਾਂਜੀ। ਹਾਂਜੀ। ਹਾਂਜੀ।
ਮਠਿਆਈ ਹੋ ਗਈ ਜਾਂ ਹੋਰ ਮੁੰਡੇ ਬਹੁਤ ਇਸ ਕੰਮ 'ਤੇ ਲੱਗੇ ਵੇ ਫਾਰਮ ਵਾਲੇ।
ਹਾਂਜੀ।
ਹਾਂ ਵੀ ਜਿਨ੍ਹਾਂ ਕੋਲ ਟਾਈਮ ਹੈਗਾ, ਇਕੱਲਾ ਨਾਲ ਵਪਾਰ ਨਹੀਂ ਕਰਨਾ, ਬਰੀਡਿੰਗ 'ਤੇ ਵੀ ਧਿਆਨ ਵੀ।
ਹਾਂਜੀ, ਆਹ ਕੰਮ ਥੋੜ੍ਹਾ ਕਰ ਲਓ ਅਤੇ ਉਹਨੂੰ।
ਹਾਂਜੀ, ਕਰੋ ਸੋ ਸੋ ਸੋਚਾ ਡਬਲ ਡਬਲ ਪੇਮੈਂਟ ਦਾ ਸੋਚੋ।
ਹਾਂਜੀ। ਹਾਂਜੀ।
ਇਹ ਆਮ ਹੁਣ ਡੇਅਰੀ 'ਤੇ ਪਚਵੰਜਾ ਪੰਜਾਹ ਸੱਠ ਰੁਪਈਏ ਦੁੱਧ, ਹੁਣ ਸ਼ਹਿਰਾਂ ਦੇ ਵਿੱਚ ਅੱਸੀ ਪਚਾਸੀ ਨੱਬੇ ਰੁਪਈਏ।
ਹਾਂਜੀ।
ਮੋਹਾਲੀ ਸਾਈਡ ਆ ਮੁੰਡੇ ਬੈਠੇ ਉੱਥੇ, ਉਹ ਪਚਾਸੀ ਨੱਬੇ ਰੁਪਈਏ ਦੁੱਧ ਪਾਈ ਜਾਂਦੇ।
ਹਾਂਜੀ, ਉਹੀ ਨਾ ਤੀਹ ਚਾਲੀ ਰੁਪਈਏ ਕਿੱਲੋ ਮਗਰ ਹੀ ਵੱਧ ਗਏ ਅਤੇ ਦਸ ਕਿੱਲੋ ਮਗਰ ਚਾਰ ਸੌ ਬਣ ਗਿਆ।
ਹਾਂਜੀ ਹਾਂਜੀ, ਇਹ ਇਸੇ ਚੀਜ਼ ਨਾਲ ਹੀ ਆ। ਜੇ ਆਪਾਂ ਇਹ ਇੱਕ ਇਹ ਨਾ ਆਪਾਂ ਨੂੰ ਸਾਰੀ ਲਿਖਤ ਪੜ੍ਹਤ ਚਾਹੀਦੀ, ਇਹਦੇ 'ਚ ਆਪਾਂ ਨੂੰ ਪ੍ਰੋਫਿਟ ਹੈ। ਮੇਰੇ ਨਾਲ ਕੋਈ ਬਹਿ ਕੇ ਇਸ ਕਿਤੇ ਵੀ ਕੋਈ ਕਰ ਸਕਦਾ ਡਿਬੇਟ, ਤੇ ਜੇ ਕੋਈ ਆਖੇ ਨਾ ਵੀ ਇਹਦੇ 'ਚ ਹੈ ਨਹੀਂ ਫਾਇਦਾ, ਫਾਇਦਾ ਇਹਦੇ 'ਚ ਹੈ, ਖੱਟਿਆ ਹੀ ਅਸੀਂ ਇਸ ਕੰਮ ਤੋਂ ਆ।
ਹਾਂਜੀ। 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 ਹਾਂਜੀ।
ਹੂੰ।
ਫਾਇਦਾ ਤਾਂ ਬਹੁਤ ਵਧੀਆ, ਪਰ ਆਪਾਂ ਨੂੰ ਲਿਖਤ ਪੜ੍ਹ, ਜਿਵੇਂ ਤੁਸੀਂ ਕਿਹਾ ਵਾ, ਲਿਖਤ ਪੜ੍ਹ ਬਹੁਤ ਜ਼ਰੂਰੀ ਆ, ਸ਼ੁਰੂ ਤੋਂ ਲੈ ਕੇ End ਤੱਕ, ਜੋ ਉਹਨੇ ਖਾਧਾ, ਜੋ ਪੀਤਾ, ਸਾਰਾ ਕੁਛ।
ਹਾਂਜੀ, ਜ਼ਰੂਰੀ ਆ ਬੈਂਡ ਤੱਕ। ਦੋ ਹਜ਼ਾਰ ਇੱਕ ਵਾਲੀ ਮੈਂਹ ਤੋਂ ਲੈ ਕੇ ਮੈਨੂੰ ਮੋਹਰਾ ਦਾ ਬਾਰਾਂ ਤਾਈਂ ਸਾਰਾ ਪਤਾ ਵੀ ਮੇਰੇ ਘਰੇ ਉਹਨੇ ਕਿੰਨੀਆਂ ਕੱਟੀਆਂ ਦਿੱਤੀਆਂ, ਕਿਹੜੇ ਕਿਹੜੇ ਸਾਨਾਂ ਦੇ ਦਿੱਤਾ।
ਠੀਕ ਹੈ ਜੀ। ਠੀਕ ਹੈ ਜੀ।
ਸਭ ਤੋਂ ਪਹਿਲੀ ਮੈਂ ਉਸੇ ਦੀ ਕੱਟੀ ਜੈਸੀ ਵਾਲੇ ਸਾਹਣ ਦੀ, ਵੱਧਣੀ ਵਾਲੇ ਦੀ, ਪੀ ਡੀ ਐਫ ਏ ਮੇਲਾ ਉਦੋਂ ਸ਼ੁਰੂ ਸਟਾਰਟਿੰਗ ਹੋਇਆ ਸੀ, ਉੱਥੇ ਫਾਸਟ ਆਈ ਸੀ, ਢਾਈ ਲੱਖ ਰੁਪਈਏ ਦੀ ਉੱਥੇ ਮੇਰੀ ਸੇਲ ਹੁੰਦੀ ਸੀ।
ਹਾਂਜੀ। ਠੀਕ ਹੈ ਜੀ।
ਹੁਣ ਤਾਂ ਚਲੋ ਆਮ ਹੋ ਜਾਂਦੀਆਂ। ਤੇ ਇਹ ਗੱਲ ਉਦੋਂ ਮੈਨੂੰ ਦਾ ਗਿਆਰਾਂ ਗੁਰਾਂ ਇੱਥੇ ਹੋਊਗੀ, ਬਸ ਆਈਡੀਆ ਕੋਈ ਪੂਰਾ ਪ੍ਰੋਪਰ ਚੇਤਾ ਨਹੀਂ।
ਹਾਂਜੀ ਹਾਂਜੀ। ਠੀਕ ਠੀਕ ਹੈ ਜੀ।
ਹਾਂਜੀ ਹਾਂਜੀ ਹਾਂ ਹਾਂ ਮਿਲ ਜਾਂਦੀ ਸੀ।
ਉਦੋਂ ਕੋਈ ਰੇਟ ਵੀ ਨਹੀਂ ਸੀਗਾ ਮੱਝਾਂ ਦਾ, ਉਦੋਂ ਪੰਜਾਹ ਕੁ ਹਜ਼ਾਰ ਦੀ ਆਮ ਮੱਝ ਮਿਲ ਜਾਂਦੀ, ਚਾਲੀ ਪੰਜਾਹ ਦੀ।
ਹਾਂ, ਵੀ ਬਹੁਤ ਇਹ ਕੰਮ ਦਾ ਵੀ ਜੇ ਕੋਈ ਸਹੀ ਤਰੀਕੇ ਨਾਲ ਚੱਲਿਆ ਤੇ ਇਹਦੇ 'ਚ ਬਹੁਤ ਕੁਛ ਆ, ਜੇ ਕੋਈ ਨਹੀਂ ਤਾਂ ਵੀ ਜਿੱਦਾਂ ਹੁਣ ਆਪਾਂ ਕਈ ਬੰਦੇ ਆ ਵੀ ਇੱਥੋਂ ਮੇਰੇ ਤੋਂ ਹੀ ਆ, ਹੁਣ ਮੇਰੇ ਤੋਂ ਪਰਸੋਂ ਚੌਥੇ ਮਈਆਂ ਗਈਆਂ ਜੋੜਾ ਚਾਰ ਲੱਖ ਨੱਬੇ ਹਜ਼ਾਰ ਦਾ।
ਹਾਂਜੀ। ਠੀਕ ਹੈ ਜੀ।
ਹਾਂਜੀ ਜੀ, ਹੁਣ ਵੀਹ ਵੀਹ ਕਿੱਲੋ ਦੁੱਧ ਇੱਥੇ ਆਪਣੇ ਘਰੇ ਤਿਆਰ ਸੀ, ਮੇਰੇ ਕੋਲ ਚੋ ਕੇ ਲੈ ਕੇ ਗਏ ਆ, ਡੇਅਰੀ 'ਤੇ ਤੋਲਿਆ।
ਹਾਂਜੀ।
ਹੁਣ ਜੇ ਜਾ ਕੇ ਆਪਾਂ ਉਹਦੀ ਦੇਖਭਾਲ ਨਾ ਕਰਾਂਗੇ ਤੇ ਉਹ ਮੁੜ ਕੇ ਵੀ ਇੰਨੀਆਂ ਮਹਿੰਗੀਆਂ ਮਈਆਂ ਮਗਰ ਵੀ ਕੱਟੀਆਂ।
ਹਾਂਜੀ।
ਚਲੋ ਮੈਂ ਜ਼ਿਆਦਾਤਰ ਜਿਹੜੀ ਜ਼ਿਆਦਾ ਚੰਗੀ ਮੈਂ ਦੁੱਧ ਤਿਆਰ ਵਾਲੀ ਹਰਿਆਣਿਓਂ ਲਈਦੀ ਹੈ, ਉਹ ਦੋ ਚੀਜ਼ਾਂ ਵੇਖ ਕੇ ਲਈਦੀ, ਪਲੱਸ ਪੁਆਇੰਟ ਮਗਰ ਕੱਟੀ ਹੋਵੇ, ਵੀ ਇੱਕ ਉਹਦੇ ਥੱਲੇ ਦੁੱਧ ਹੋਵੇ।
ਹਾਂਜੀ। ਹਾਂਜੀ। ਹਾਂਜੀ।
ਤੇ ਇਹਨਾਂ ਚੀਜ਼ਾਂ 'ਤੇ ਜੇ ਤਾਂ ਆਪਾਂ ਗੌਰ ਕਰਾਂਗੇ, ਹੁਣ ਕਈ ਤਾਂ ਬੱਚੇ ਮਾਰ ਲੈਂਦੇ, ਵੀਹਾਂ ਪੱਚੀਆਂ ਦਿਨਾਂ ਦਾ ਬੱਚਾ ਮਾਰ ਲੈਂਦੇ, ਇਹ ਕਮਾਈ ਆਪਣੀ।
ਇੱਕ ਬਿਊਟੀ ਚੰਗੀ ਹੁੰਦੀ ਹੈ। ਹਾਂਜੀ। ਹਾਂਜੀ।
ਵੀਹ ਕਿੱਲੋ ਵਾਲੀ ਮੈਂ ਆ ਆਪਣੇ ਕੋਲੇ, ਤਿੰਨ ਕਿੱਲੋ ਬੱਚੇ ਨੇ ਪੀ ਲਿਆ ਉਸ ਟਾਈਮ, ਤਿੰਨ ਕਿੱਲੋ ਉਸ ਟਾਈਮ, ਛੇ ਕਿੱਲੋ ਨਿਕਲਿਆ, ਚੌਦਾਂ ਕਿੱਲੋ ਰਹਿ ਗਿਆ।
ਹਾਂਜੀ। ਹਾਂਜੀ। ਹਾਂਜੀ।
ਚਾਰ ਕਿੱਲੋ ਦੁੱਧ ਫੀਡ ਉਹਦੀ ਦਾ ਖਰਚਾ, ਦਸ ਕਿੱਲੋ ਦੁੱਧ ਦਾ ਪ੍ਰੋਫਿਟ ਆਪਾਂ ਨੂੰ।
ਹਾਂਜੀ। ਹਾਂਜੀ।
ਦਸ ਕਿੱਲੋ ਦੁੱਧ ਦੇ ਤੁਸੀਂ ਹਿਸਾਬ ਕਿਤਾਬ ਲਾ ਕੇ ਜੇ ਬੰਦਾ ਚੱਲੇ ਤੇ ਪੇਮੈਂਟ ਬਹੁਤ ਜੁੜੀ ਜਾਂਦੀ। ਜੇ ਜੇ ਆਪਾਂ ਰੱਖਣੀ ਦਸ ਕਿੱਲੋ ਵਾਲੀ ਹੈ, ਦਸ ਕਿੱਲੋ ਵਾਲੀ ਜੋ ਦੋ ਕਿੱਲੋ ਬੱਚਾ ਚੁੰਘ ਗਿਆ, ਤਿੰਨ ਚਾਰ ਕਿੱਲੋ ਦੀ ਫੀਡ ਦੀ ਖੁਰਾਕ ਨਿਕਲ ਗਈ, ਸਾਹਮਣੇ ਉਹ ਰਲਦਾ ਨਹੀਂ ਉਹ ਸਿਸਟਮ।
ਹਾਂਜੀ। ਹਾਂਜੀ। ਫੀਡ ਦਾ ਉਹ ਤਿੰਨ ਕੁ ਕਿੱਲੋ ਦੇ ਪੱਲੇ। ਹਾਂਜੀ, ਤਿੰਨ ਕੁ ਕਿੱਲੋ ਦੇ ਪੱਲੇ ਪੈਣੇ।
ਹਾਂ, ਉਹ ਪੈਸੇ ਨਹੀਂ ਬਚਦੇ ਬਈ ਇਸ ਚੀਜ਼ ਨੂੰ। ਬਰੀਡਿੰਗ ਇਹ ਚੀਜ਼ ਆ, ਪੰਦਰਾਂ ਕਿੱਲੋ ਵਾਲੀ ਮੈਂ ਹਰੇਕ ਦੇ ਘਰੇ ਹੋਣੀ ਚਾਹੀਦੀ ਹੈ, ਉਹਦੇ 'ਤੇ ਬਰੀਡਿੰਗ ਕਰਕੇ ਫੇਰ ਬੰਦਾ ਤਾਂ ਦੀ ਤਾਂ ਜਾਂਦਾ, ਸਾਰੀਆਂ ਚੀਜ਼ਾਂ ਵੇਖ ਕੇ।
ਹਾਂਜੀ। ਹਾਂਜੀ। ਤਾਂ ਦੀ ਤਾਂ ਜਾਂਦਾ।
ਹਾਂਜੀ, ਹੁਣ
ਹਾਂਜੀ, ਉਹ ਜਿਹੜੀ ਤਿੰਨ ਕਿੱਲੋ ਦੇਈ ਜਾਂਦੀ ਆ, ਉਹ ਕਿੱਥੇ ਦੋ ਬਣ ਜਾਣੀ ਆ, ਤੇ ਇਹਨੇ ਇੱਕ ਨਹੀਂ ਉਹਨਾਂ ਪ੍ਰੋਫਿਟ ਦੇ ਜਾਣਾ।
ਹਾਂਜੀ ਓਨਾ ਹੀ ਪ੍ਰੋਫਿਟ ਦੇ ਦੇਣਾ। ਤੇ ਦੂਜੀ ਗੱਲ ਆ ਜਾਂਦੀ ਹੈ ਵੀ ਜਿਵੇਂ ਹੁਣ ਆਪਾਂ ਗੱਲ ਕੀਤੀ ਉਹ ਬੱਚੇ ਦੀ ਮਗਰ ਹੁਣ ਕੱਟੀ ਆ,
ਹਾਂਜੀ।
ਹੁਣ ਇੱਕ ਕੱਟੀ ਹਜੇ ਤਾਈਂ ਮੈਂ ਵੇਚੀ ਘਰੋਂ, ਮਈਆਂ ਹੀ ਵੇਚੀਆਂ ਜਿੰਨੀਆਂ ਚੰਗੀਆਂ ਵੀ।
ਠੀਕ ਹੈ ਜੀ।
ਉਹ ਇੱਧਰ ਗਈ ਆ ਖਡੂਰ ਸਾਹਿਬ ਵਾਲੀ ਸਾਈਡ, ਮਿੱਤਰ ਹੀ ਆਪਣਾ ਲੈ ਗਿਆ ਲੱਖ ਰੁਪਈਏ ਦੀ ਨੰਬਰ ਵਨ ਦੌਲਚੀ ਵਾਲੇ ਸਾਹਨ ਦੀ।
ਹਾਂਜੀ। ਠੀਕ ਹੈ ਜੀ।
ਉਹ ਕੱਟੀ ਮੇਰੀ ਸੀਗੀ ਸਾਰੀ ਛੇਆਂ ਮਹੀਨਿਆਂ ਦੀ, ਮੈਂ ਨੇ ਦੁੱਧ ਦੇਤਾ ਮੈਨੂੰ, ਦੁੱਧ ਚੋਂ ਮੈਂ ਪ੍ਰੋਫਿਟ ਕੀਤਾ, ਸਾਂਭੀ ਵੀ ਮੈਂ ਨਹੀਂ ਸਾਂਭ ਕੇ ਕੱਟੀ ਦਿੱਤੀ ਮੈਨੂੰ, ਤੇ ਉਹ ਮੇਰੇ ਅਲੱਗ ਪੇਮੈਂਟ ਬਣ ਗਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਇਸੇ ਕਰਕੇ ਵੀ ਜੇ ਹੁਣ ਕੱਟੀ ਸਾਲ ਦੀ ਸਾਂਭ ਲਈਏ, ਪੂਰੀ ਚੰਗੀ ਨਸਲ ਆ ਤੇ ਚੰਗੀ ਪ੍ਰੋਪਰ ਰਿਕਾਰਡ ਆ, ਉਹ ਆਪਣੀ ਸੱਤਰ ਅੱਸੀ ਹਜ਼ਾਰ ਦੀ ਨੋਰਮਲ ਕੱਟੀ ਹੋ ਗਈ।
ਹਾਂਜੀ, ਸੱਤਰ ਅੱਸੀ।
ਮੈਂ ਨੇ ਆਪਾਂ ਨੂੰ ਪਾਲ ਕੇ ਦੇਤੀ, ਖਰਚਾ ਆਪਣਾ ਉਹ 'ਤੇ ਕੁਛ ਨਹੀਂ ਹੋਇਆ ਸਾਲ ਦੇ ਵਿੱਚ ਦੀ ਨਹੀਂ ਕੋਈ ਖਰਚਾ ਹੁੰਦਾ ਕੱਟੀ ਦਾ, ਦੁੱਧ ਹੀ ਪੀਤਾ ਉਹਨੇ।
ਕੁਛ ਨਹੀਂ ਹੋਇਆ। ਹਾਂ ਹਾਂਜੀ। ਹਾਂਜੀ।
ਹਾਂ, ਤੇ ਦੁੱਧ ਵੀ ਮੰਨ ਲਓ ਕਈ ਕਹਿ ਦਿੰਦੇ ਦਸ ਕਿੱਲੋ ਦੁੱਧ, ਦੁੱਧ ਬੱਚੇ ਨੂੰ ਦੋ ਢਾਈ ਤਿੰਨ ਕਿਲੋ ਪੂਰਾ ਪੂਰਾ ਵਧੀਆ ਦੁੱਧ ਆ।
ਹਾਂਜੀ। ਆਹ ਨਾਲੇ ਆਪਾਂ ਨੂੰ ਮੱਝ ਨੇ ਪ੍ਰੋਫਿਟ ਦੇਤਾ ਕੋਈ ਦਸ ਕਿਲੋ ਦੁੱਧ ਤੇ ਪ੍ਰੋਫਿਟ ਦੇਤਾ।
ਹਾਂ, ਵੀ ਘੱਟ ਨਹੀਂ। ਹਾਂਜੀ ਹਾਂ, ਤੇ ਕੱਟੀ ਦੇ ਪੈਸੇ ਅਲੱਗ ਰਹਿ ਜਾਣੇ, ਮੈਂ ਆਪਣੇ ਕੋਲੇ ਰਹਿ ਜਾਣੀ।
ਕੱਟੀ ਦਾ ਅਲੱਗ ਮੱਝ ਕੋਲੇ ਰਹਿ ਜਾਣੀ ਤੇ ਉਹਨੇ ਅਗਲੇ ਸਾਲ ਫੇਰ ਬੱਚਾ ਦੇ ਦੇਣਾ।
ਹਾਂਜੀ ਹਾਂ, ਮੈਂ ਸਹੀ ਦੋ ਬੱਚੇ ਪਾਲੀ ਜਾਂਦੀ ਆ। ਜੇ ਆਪਾਂ ਮੈਂਹ ਤੇ ਚੰਗੀ ਤਰ੍ਹਾਂ ਕੰਮ ਕਰਦੇ ਆ, ਮੈਂਹ ਪੰਤਾਲੀ ਤੋਂ ਪੰਜਾਹ ਦਿਨ ਦੀ ਗੱਭਣ ਹੋ ਜਾਂਦੀ ਆ।
ਹਾਂਜੀ। ਹਾਂਜੀ।
ਉਹ ਅੰਦਰ ਬੱਚਾ ਪਲੀ ਜਾਂਦਾ, ਛੇਆਂ ਮਹੀਨਿਆਂ ਦਾ ਅੰਦਰਲਾ ਬੱਚਾ ਹੋ ਜਾਂਦਾ, ਅੱਠਾਂ ਦਾ ਬਾਹਰਲਾ ਹੋ ਜਾਂਦਾ।
ਹਾਂਜੀ। ਅੱਠਾਂ ਦਾ ਬਾਹਰ ਲਾਇਆ।
ਦੋ ਬੱਚੇ ਮੈਂਹ ਪਾਲਦੀ ਆ। ਆਪਾਂ ਹੁਣ ਕਈ ਮੈਂ ਆ ਨਾ ਉਹਨਾਂ ਵੀ ਤੁਸੀਂ ਮੇਰੇ ਨਾਲ ਬੰਦੇ ਨੂੰ ਬਹਾ ਕੇ ਮੇਰੇ ਨਾਲ ਸਾਰੀ ਉਹਦੀ ਕਰਾਓ ਗੱਲਬਾਤ, ਫਿਰ ਉਹਨੂੰ ਦੱਸੀਏ ਵੀ ਵੱਜਦਾ ਕੀ।
ਹਾਂਜੀ।
ਜਿਹਨੇ ਕੋਰਾ ਵੀ ਮੰਨ ਕੇ ਚੱਲੋ ਵੀ ਕਈ ਬੰਦੇ ਆਪ ਨਹੀਂ ਹੱਥ ਲਾਉਂਦੇ, ਥੋੜ੍ਹਾ ਜਿਹਾ ਬੰਦੇ ਨੂੰ ਆਪ ਨੂੰ ਵਿੱਚ ਪਸ਼ੂ ਦੇ ਰਹਿਣਾ ਚਾਹੀਦਾ।
ਹਾਂਜੀ।
ਹੱਥਾਂ ਸਵੇਰ ਮੱਝਾਂ ਦੀ ਚੁਆਈ ਦਾ ਬੰਦੇ ਨੂੰ ਪਸ਼ੂ ਦਾ ਪੜ੍ਹਿਆ ਹੋਵੇ ਕਾਮਯਾਬੀ ਉਹ।
ਹਾਂਜੀ। ਕਾਮਯਾਬ ਹੀ ਬੰਦਾ ਉਦੋਂ ਹੁੰਦਾ ਜਿਹੜਾ ਬੰਦਾ ਆਪ ਸਾਰਾ ਦਿਨ ਭਾਵੇਂ ਕੰਮ ਵੀ ਨਾ ਕਰੇ, ਪਰ ਫਾਰਮ ਦੇ ਵਿੱਚ ਰਵੇ ਸਾਰਾ ਦਿਨ, ਪਤਾ ਲੱਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਉਹ ਚਲੋ ਮੈਥੋਂ ਕਈ ਵਾਰੀ ਰਿਹਾ ਵੀ ਨਹੀਂ ਜਾਂਦਾ। ਹੁਣ ਅੱਜ ਘਰੇ ਸੀ ਕੁਦਰਤੀ ਵੀ ਉਹ ਵੀ ਸ਼ਾਮ ਨੂੰ ਚਲੋ ਇੱਧਰ ਮੇਲੇ ਵੱਲ ਨੂੰ ਤੁਰਨਾ ਚਵਾਈ ਵਾਲੀਆਂ ਮੱਝਾਂ ਦਾ ਲੈ ਕੇ, ਤੇ ਵੀ ਨਹੀਂ ਵੀ ਆਇਆ ਜਾਂਦਾ।
ਹਾਂਜੀ। ਹਾਂਜੀ।
ਬੰਦਾ ਉਹੋ ਜਿਹਾ ਕਰੋ ਜਿਹਨੂੰ ਸਾਰੀ ਪਰਖ ਹੋਵੇ, ਵੀ ਉਹਨੂੰ ਪਤਾ ਹੋਵੇ ਪਸ਼ੂ ਮੇਰਾ ਢਿੱਲਾ, ਮੇਰੇ ਪਸ਼ੂ ਨੇ ਦੁੱਧ ਘੱਟ ਦਿੱਤਾ, ਕਿਸੇ ਥਣ ਚੋਂ ਦੁੱਧ ਘੱਟ ਆਇਆ, ਉਹਦੇ ਆ ਟੀਕਾ ਲਾਉਣਾ।
ਹਾਂਜੀ। ਹਾਂਜੀ। ਹਾਂਜੀ।
ਇੱਕ ਇਹ ਮੇਨ ਮਕਸਦ ਇਹ ਆ ਜਾਂਦਾ ਵੀ ਜਿਹੜਾ ਬੰਦਾ ਇਸ ਕੰਮ ਤੇ ਪੈ ਗਿਆ ਉਹਨੂੰ ਘੱਟੋ ਘੱਟ ਸੱਠ ਪਰਸੈਂਟ ਦਵਾਈ ਦਾ ਆਪਦਾ ਖੁਦ ਨੂੰ ਪਤਾ ਹੋਣਾ ਚਾਹੀਦਾ।
ਹਾਂਜੀ। ਹਾਂਜੀ।
ਸੱਠ ਤੋਂ ਸੱਤਰ ਪਰਸੈਂਟ ਵੀ ਇਹਦੇ ਆਹ ਨਿੱਕੇ ਨਿੱਕੇ ਕੰਮਾਂ ਦੀ ਦਵਾਈ ਆਪ ਲਾਉਣੀ ਆਉਂਦੀ।
ਨਿੱਕੇ ਨਿੱਕੇ ਕੰਮਾਂ ਦੀ ਜੇ ਮਾੜੀ ਜਿਹੀ ਵੀ ਬਿਮਾਰੀ ਕੋਈ ਆਉਂਦੀ ਹੈ, ਨਾਲ ਦੀ ਨਾਲ ਫੜੀ ਜਾਵੇ।
ਹਾਂਜੀ, ਚਲੋ ਕੋਈ ਬਿਲਕੁਲ, ਜੇ ਕੋਈ ਮੇਜਰ ਸਰਜਰੀ ਆਉਂਦੀ ਆ ਜਾਂ ਕੋਈ ਹੋਰ ਚੀਜ਼ ਆਪਾਂ ਨੂੰ ਕਰਦੀ ਆ, ਉੱਥੇ ਆਪਾਂ ਨੂੰ ਡਾਕਟਰ ਮਿਲਾ ਕੇ ਉਹਦੀ ਸਲਾਹ ਲੈਣੀ ਚਾਹੀਦੀ ਹੈ।
ਹਾਂਜੀ। ਹਾਂਜੀ।
ਪਰ ਇਹ ਨਹੀਂ ਵੀ ਆਪਾਂ ਨੂੰ ਲਾਉਣਾ ਕੋਈ ਸੌ ਰੁਪਈਏ ਦਾ ਟੀਕਾ ਤੇ ਪਹਿਲਾਂ ਡਾਕਟਰ ਨੂੰ ਸਾਰਾ ਦਿਨ ਉਡੀਕ ਕੇ ਲੰਘਾਓ।
ਹਾਂਜੀ। ਉਹੀ ਜਿਹੜਾ ਇਹ ਵੀ ਖਰਚਾ ਬਹੁਤ ਬਚਦਾ ਵਾ ਇੱਕ ਸਾਲ ਦੇ ਵਿੱਚ।
ਬਿਲਕੁਲ ਜੀ। ਅਸੀਂ ਹੁਣ ਇੱਥੇ ਮੰਨ ਲਾ ਪਿੰਡ ਦੇ ਵਿੱਚ ਵੀ ਤਕਰੀਬਨ ਵੀ ਮੈਂ ਕਿਹੜੇ ਡਾਕਟਰੀ ਕੀਤੀ ਹੈ, ਵੀ ਇਹਨਾਂ ਦੇ ਕਰਕੇ ਸਾਰਾ ਇਹਨਾਂ ਦਾ ਪਤਾ ਲੱਗਾ ਖੜਾ।
ਹਾਂਜੀ।
ਪਿੰਡ ਦੇ ਵਿੱਚ ਅਸੀਂ ਨੋਰਮਲ ਜਾਨਵਰ ਨੂੰ ਆਪ ਹੀ ਉਹਦੇ ਲਾ ਆਈਦੇ ਟੀਕਾ ਟੱਲਾ, ਉਹਨਾਂ ਨੂੰ ਕਹੀਦਾ ਲੈ ਆਓ।
ਹਾਂਜੀ।
ਵੀ ਇੰਨੀ ਕੁ ਚੀਜ਼ ਨੂੰ ਲੈ ਕੇ ਤੁਰੋ। ਜੇ ਇਹ 'ਤੇ ਕੰਮ ਕਰਨਾ ਨਾ, ਕੰਮ ਇਹਦੇ 'ਤੇ ਪੂਰਾ ਗੌਰ ਨਾਲ, ਜਿਵੇਂ ਕਿ ਆਪਾਂ ਆਪਾਂ ਸਕੂਲ ਦੇ ਵਿੱਚ ਪੜ੍ਹਦੇ ਹਾਂ, ਉਸੇ ਤਰ੍ਹਾਂ ਇਹ ਚੀਜ਼ ਨੂੰ ਜਿਹੜਾ ਬੰਦਾ ਪੜ੍ਹ ਗਿਆ ਉਹ ਕਾਮਯਾਬ।
ਹਾਂਜੀ। ਹਾਂਜੀ। ਹਾਂਜੀ।
ਜਿਹਨੇ ਨਹੀਂ ਇਹ ਕੰਮ ਨੂੰ ਸੋਚ ਸਮਝ ਕੇ ਕੋਈ ਤਰੀਕੇ ਨਾਲ ਨਹੀਂ ਕੀਤਾ, ਉਹ ਬੰਦਾ ਪਿੱਛੇ ਦੀ ਪਿੱਛੇ ਹਟ ਜਾਂਦਾ।
ਹਾਂਜੀ। ਹਾਂਜੀ, ਪਿੱਛੇ ਤੇ ਜਿਹੜਾ ਇਹ ਵਪਾਰ ਲਾਈਨ 'ਚ ਆਉਣਾ ਚਾਹੁੰਦਾ ਜੀ?
ਹੂੰ। ਵਪਾਰ ਲੈਣ ਚ ਆਉਂਦਾ ਚਾਹੁੰਦਾ ਤਾਂ ਵਪਾਰ ਲੈਣ ਦਾ ਕਾਇਦਾ ਵੀ ਜਿਵੇਂ ਆਪਾਂ ਨੇ ਨਾ ਪੜ੍ਹਿਆ ਹੋਣਾ ਚਾਹੀਦਾ ਬੰਦੇ ਦਾ।
ਹਾਂਜੀ, ਪਹਿਲਾਂ ਸਾਰੀ ਪਤਾ ਹੋਣਾ ਚਾਹੀਦਾ।
ਹਾਂਜੀ, ਇਹਦੇ 'ਚ ਵਪਾਰ ਲੈਣ ਦੇ ਡੇਰੇ ਵੀ ਬਹੁਤ ਲੰਮੇ ਦੂਰ ਦੀ ਗੱਲ ਆ।
ਬਹੁਤ ਲੰਮੇ। ਹਾਂਜੀ।
ਵਪਾਰ ਆ,
ਜਿਹੜਾ ਸਹੀ ਆ ਫਾਰਮਿੰਗ ਹੀ ਸਹੀ ਰਹਿੰਦੀ ਹੈ ਜਿਹੜਾ।
ਸਹੀ ਫਾਰਮਿੰਗ ਕਰੋ। ਜਿਹੜਾ ਵਪਾਰ ਆ ਨਾ, ਵਪਾਰ ਬੰਦੇ ਦੀ ਬਾਹਰ ਵੀ ਕਿੰਨੀ ਕੁ ਉਹਦੀ ਵੀ ਉਹਦਾ, ਹਾਂ, ਦਾਇਰਾ ਕੀ ਉਹਦਾ, ਪੈਰਾਮੀਟਰ ਕੀ ਆ ਉਹਦਾ, ਕਿੰਨੀ ਕੁ ਉਹਦੀ ਆਪਣੇ ਬੰਦੇ ਦੀ ਬਣੀ ਆ।
ਹਾਂਜੀ। ਵੈਲਿਊ ਆ। ਹਾਂਜੀ। ਹਾਂਜੀ।
ਪਸ਼ੂ ਵੇਖਦਾ ਬੰਦੇ ਦੀ ਆਪਦੀ ਕੁਆਲਿਟੀ ਦੇ ਹਿਸਾਬ ਨਾਲ।
ਹਾਂਜੀ।
ਲੈ ਹਰੇਕ ਲੈਂਦਾ, ਪੈਸੇ ਵਾਲੇ ਬੰਦੇ ਕਰੋੜਾਂਪਤੀ ਤੁਰੇ ਫਿਰਦੇ, ਉਹਨਾਂ ਨੂੰ ਮੈਂਹ ਲੈਣੀ ਆਉਂਦੀ ਦਸ ਲੱਖ ਦੀ, ਪੰਜ ਦੀ, ਉਹਨਾਂ ਨੂੰ ਵੇਚਣੀ ਨਹੀਂ ਆਉਂਦੀ, ਉਹਨਾਂ ਨੂੰ ਸਾਂਭਣੀ ਨਹੀਂ ਆਉਂਦੀ।
ਹਾਂਜੀ, ਲੈ ਲੈਂਦੇ। ਹਾਂਜੀ। ਹਾਂਜੀ।
ਵਪਾਰ ਜਦੋਂ ਬੰਦਾ ਜਿਹੜਾ ਵਪਾਰ ਚੋਂ ਬਰੀਡਿੰਗ ਤੇ ਲੱਗਾ ਨਾ, ਉਹ ਫੇਲ ਵੀ ਨਹੀਂ ਹੁੰਦਾ।
ਹਾਂਜੀ।
ਤੇ ਇਸੇ ਕਰਕੇ ਚਲੋ ਇਹ ਮੇਰਾ ਹੁਣ ਇਵੇਂ ਹੀ ਆ ਵੀ ਜਿਹੜਾ ਉਹ ਮੇਰਾ ਆਡਾ ਬਰੀਡਿੰਗ ਵਾਲਾ ਆਡਾ ਕੰਮ। ਹੁਣ ਇਹ ਜਿਹੜੇ ਆਪਣੇ ਘਰ ਵਾਲੇ ਆ ਪਸ਼ੂ ਮਗਰ ਬੈਠੇ ਇੱਧਰ ਹੁੰਦੇ ਆ, ਵਪਾਰ ਵਾਲੇ ਇੱਕ ਸਾਈਡ ਤੇ ਆ, ਵੱਛਿਆਂ ਦਾ ਅੱਡ ਸਾਡਾ ਸ਼ੌਂਕ ਵੀ ਆ ਤੇ ਉਹ ਸਾਡਾ ਜ਼ਿਆਦਾਤਰ ਸ਼ੌਂਕ ਆ ਵੀ ਉਹਦੇ ਚੋਂ ਪ੍ਰੋਫਿਟ ਦਾ ਅਸੀਂ ਬਾਹਲਾ ਨਹੀਂ ਸੋਚਿਆ ਕੋਈ, ਉਹ ਸਾਨੂੰ ਵੀ ਇੱਕ ਹਿਸਾਬ ਨਾਲ ਵੀ ਇਹਨਾਂ ਦੀ ਸੇਵਾ ਤੇ ਸਾਨੂੰ ਸ਼ੌਂਕ ਆ।
ਹਾਂਜੀ। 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 ਠੀਕ ਹੈ ਜੀ। ਹਾਂਜੀ। ਸ਼ੌਂਕ ਆ।
ਹਾਂਜੀ, ਇਸ ਲੈਵਲ ਇਸ ਨਾਲ ਤੁਰਨਾ ਚਾਹੀਦਾ ਵੀ ਗਾਂਹ ਦੀ ਗਾਂਹ ਬੰਦਾ ਜਾਨਵਰ ਵੀ ਵਧੇ ਤੇ ਆਪਦੀ ਵੀ ਜਿਹੜੀ ਆ ਪੈਰ ਵੀ ਜਿਵੇਂ ਆਂਦੇ ਬੰਦੇ ਦੇ ਵੀ ਜਾਨਵਰ ਉਚਾਈਆਂ ਵੱਲ ਨੂੰ ਲਈ ਜਾਂਦੇ।
ਹਾਂਜੀ। ਹਾਂਜੀ।
ਹਾਂਜੀ, ਤੇ ਬਾਕੀ ਇੱਥੋਂ ਜਾਨਵਰ ਗਏ ਆਪਣੇ ਕੋਲੋਂ ਤਕਰੀਬਨ
ਹਾਂਜੀ।
ਵੀ ਇੰਨੀਆਂ ਵੀਡੀਓ ਪਾਉਣੇ ਅਸੀਂ, ਆਪਦੀਆਂ ਵੀ ਪਾਉਣੇ, ਆਪਣੇ ਕਈ ਚੈਨਲ ਵਾਲੇ ਵੀ ਪਾਉਂਦੇ ਆ।
ਠੀਕ ਹੈ ਜੀ।
ਥੱਲੇ ਹਜੇ ਤਾਈਂ ਸਾਡਾ ਇੱਕ ਕਮੈਂਟ ਮਾੜਾ ਆਇਆ ਸੀ, ਉਹਨੂੰ ਵੀ ਮੈਂ ਨੰਬਰ ਦੇ ਦਿੱਤਾ ਸੀ ਥੱਲੇ ਵੀ ਤੂੰ ਮੇਰੇ ਨਾਲ ਗੱਲ ਕਰ ਲਈ ਵੀ ਕਿਹੜੇ ਵੇਲੇ ਨਹੀਂ।
ਹਾਂਜੀ।
ਤਕਰੀਬਨ ਇੱਥੋਂ ਹਜ਼ਾਰਾਂ ਫਾਰਮਰ ਮਹਾਰਾਜ ਦੀ ਮਿਹਰ ਦੇ ਨਾਲ ਚੱਲੇ ਵੇ ਆ।
ਹਾਂਜੀ।
ਵੀ ਇੱਥੋਂ ਜੇ ਕੋਈ ਕੱਟੀ ਲਗਿਆ, ਕਿਸੇ ਨੂੰ ਲੈ ਕੇ ਦਿੱਤੀ ਜਾਂ ਕਿਸੇ ਨੂੰ ਮੱਝ ਦਿੱਤੀ ਆ, ਤੇ ਉਹ ਲਾਂਭਾ ਨਹੀਂ ਆਇਆ।
ਹਾਂਜੀ। ਲਾਂਭਾ ਨਹੀਂ ਆਇਆ ਅੱਜ ਤੱਕ ਵੀ।
ਹਾਂ
ਮੰਨ ਲਓ ਕਿੰਨੇ ਵੀਹ ਤੋਂ ਪੱਚੀ ਸਾਲ ਤੁਹਾਨੂੰ ਹੋ ਗਏ ਵਪਾਰ ਲਾਈਨ।
ਹਾਂ, ਵਪਾਰ 'ਚ ਵੀ ਸਾਡਾ ਇਹ ਅਸੂਲ ਕੋਈ ਚਲੋ ਅਸੀਂ ਘਰੇ ਤਾਂ ਬਣਾਉਂਦੇ ਨਹੀਂ, ਜਿਹੜੀ ਮੈਂ ਚੰਗੀ ਚੰਗੀ ਲੈ ਕੇ ਆਉਣੇ ਆ।
ਹਾਂਜੀ। ਹਾਂਜੀ। ਹਾਂਜੀ।
ਇੱਕ ਵਪਾਰ ਆ ਜਾਂਦਾ ਹੁਣ ਜਿਵੇਂ ਮੈਂ ਮੈਂ ਲਈ ਸੀ ਦੋ ਲੱਖ ਦਸ ਹਜ਼ਾਰ ਦੀ ਪਰਸੋਂ, ਤੇ ਉਹ ਕਿਸੇ ਸੱਜਣ ਬੰਦੇ ਨੇ ਚਲੋ ਮੇਰੇ ਤੋਂ ਲੈ ਲਈ ਦੋ ਵੀਹ ਦੀ, ਪ੍ਰੋਫਿਟ ਉਹਦੇ 'ਚ ਦਸ ਹਜ਼ਾਰ ਹੋਇਆ ਮੈਨੂੰ।
ਹਾਂਜੀ। ਠੀਕ ਹੈ ਜੀ। ਹਾਂਜੀ।
ਦੋ ਲੱਖ ਦਸ ਹਜ਼ਾਰ ਦਾ ਰਿਸਕ ਮੈਂ ਲੈ ਕੇ ਆਇਆ।
ਠੀਕ ਹੈ ਜੀ।
ਹਾਂ, ਵੀ ਉਹਦਾ ਚਲੋ ਉਹਨੇ ਮੇਰੇ ਕੋਲੇ ਉਹਨੇ ਆਪਦੀ ਤਸੱਲੀ ਕਰਕੇ ਲਈ, ਅਸੀਂ ਉੱਥੋਂ ਆਪਦੇ ਵਿਸ਼ਵਾਸ 'ਤੇ ਮੰਗਾਈ ਜਾਂਦੇ ਹਰਿਆਣੇ ਵੀ ਇੰਨਾ ਦੁੱਧ ਆ, ਇੰਨੇ ਦੀ ਦੇਣੀ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਪ੍ਰੋਫਿਟ ਤਾਂ ਦਸ ਹਜ਼ਾਰ ਆਪਾਂ ਨੂੰ ਦੀਂਦਾ ਤੇ ਇਹ ਨਹੀਂ ਦੀਂਦਾ ਵੀ ਇਹਦੀ ਕੀਮਤ ਦੋ ਲੱਖ ਦਸ ਹਜ਼ਾਰ ਬੰਦਾ ਪਹਿਲਾਂ ਦੇਈ ਬੈਠਾ।
ਦੋ ਲੱਖ ਦਾ ਪਹਿਲਾਂ ਦੇਈ ਬੈਠਾ।
ਹਾਂ, ਇਸੇ ਕਰਕੇ ਵਪਾਰ ਆ ਨਾ ਜਿਹੜਾ, ਇਹ ਪੈਸਾ ਵੀ ਮੰਗਦਾ, ਇਹਦੇ 'ਚ ਪੈਸਾ।
ਹਾਂਜੀ। ਕਈ ਵਪਾਰ, ਹਾਂਜੀ, ਕਈ ਫੇਲ ਵੀ ਵਪਾਰ ਲਾਈਨ ਚ ਆਣ ਕੇ ਬਹੁਤ ਜਾਣੇ ਕਰਜ਼ੇ 'ਚ ਵੀ ਆ ਗਏ।
ਇਹ ਹੁਣ ਤੁਸੀਂ ਵੇਖ ਲਓ ਦੋ ਢਾਈ ਲੱਖ ਦੀ ਮੈਂ ਆ, ਇੱਕ ਨੂੰ ਵੀ ਕੋਈ ਨੁਕਸ ਪੈਂਦਾ।
ਹਾਂਜੀ। ਹਾਂਜੀ।
ਤੇ ਜੇ ਕੋਈ ਮੰਨ ਕੇ ਚੱਲੋ ਵੀ ਜਿਹਨੇ ਉਹਨੂੰ ਵਪਾਰ ਹੀ ਇੰਨੇ ਲੈਵਲ ਤੋਂ ਦੋ ਚਾਰ ਲੱਖ ਤੋਂ ਸ਼ੁਰੂ ਕਰਨਾ, ਤੇ ਉਹਨੇ ਨਫ਼ਰਤ ਪੈ ਜਾਣੀ।
ਹਾਂਜੀ। ਹਾਂਜੀ।
ਤੇ ਦੋ ਲੱਖ ਰੁਪਈਆ ਵੀਹਾਂ ਮਈਆਂ ਦੀ ਕਮਾਈ ਆ।
ਵੀਹਾਂ ਮਈਆਂ ਦੀ ਕਮਾਈ ਹੈ।
ਹਾਂ, ਵੀਹਾਂ ਮਈਆਂ ਦੀ ਕਮਾਈ ਜਾਣੀ ਤੇ ਵੀਹ ਮਈਆਂ ਬੰਦਾ ਜਿਹੜਾ ਨਵਾਂ ਲੱਗਾ ਉਹ ਛੇਆਂ ਮਹੀਨਿਆਂ 'ਚ ਵੇਚੂਗਾ।
ਹਾਂਜੀ। ਹਾਂਜੀ, ਛੇ ਮਹੀਨਿਆਂ ਦੇ ਵਿੱਚ।
ਹਾਂ, ਵੀ ਚਲੋ ਜਿਵੇਂ ਇੱਧਰ ਵੀ ਅਸੀਂ ਹੁਣ ਮੈਂ ਤਾਂ ਇਦੋਂ ਪਹਿਲਾਂ ਦੋ ਤੜਕੇ ਮਈਆਂ ਭੇਜੀਆਂ, ਹੁਣ ਜਾਣੀਆਂ ਮਈਆਂ ਆਉਂਦਾ ਗੱਡੀ ਵਾਲਾ ਗੁਰਦਾਸਪੁਰ ਉੱਠ ਜਾਣਾ, ਤੇ ਉਹਨੇ ਹੁਣ ਜਿਵੇਂ ਆਉਣਾ ਤੇ ਸਵੇਰੇ ਅਸੀਂ ਇੱਧਰੋਂ ਮਈਆਂ ਲੈ ਲਈਆਂ ਰਾਜਸਥਾਨੋਂ, ਤੇ ਉਹ ਤੜਕੇ ਉੱਧਰ ਲੈਣ ਉੱਠ ਜਾਣਾ, ਵੀ ਸਾਡੀ ਚੈਨ ਵਾਂਗੂ ਚੈਨ ਘੁੰਮੀ ਜਾਂਦੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ, ਚੈਨ ਘੁੰਮੀ ਜਾਂਦੀ ਹੈ।
ਹਾਂ
ਕਈ ਐਂ ਹੀ ਮੱਝਾਂ ਲੈ ਕੇ ਪਿੱਛੋਂ ਉਧਾਰ ਲੈ ਲਈਆਂ, ਚਾਹੇ ਫਿਰ ਆਪ ਨਗਦ ਦੇ ਕੇ ਗਾਂਹ ਮੱਝਾਂ ਉਧਾਰ ਦੇਤੀਆਂ, ਐਂ ਵੀ ਬਹੁਤ ਜਾਣੇ ਫੇਲ ਹੋਏ ਵੇ ਆ।
ਹਾਂਜੀ, ਇਹ ਨਾ ਇਹ ਉਹੀ ਗੱਲ ਆ ਗਈ ਨਾ ਸਰਕਲ ਤੇ ਆਪਦਾ ਸਿਸਟਮ।
ਹਾਂਜੀ।
ਜੇ ਤਾਂ ਗਾਂਹ ਤੁਸੀਂ ਚੰਗੇ, ਹੁਣ ਜਿਹੜੇ ਗੁਰਦਾਸਪੁਰ ਮੁੰਡੇ ਕੋਲੇ ਅੱਜ ਮੈਂ ਜਾਣੀ ਆ, ਇਹ ਦੋ ਹਜ਼ਾਰ ਅੱਠ ਦਾ ਮੇਰੇ ਨਾਲ ਜੁੜਿਆ ਹੋਇਆ, ਹੁਣ ਉਹ ਮੁੰਡੇ ਗੁਰਵਿੰਦਰ ਹੁਣੀ ਮੁਹਾਲੀ ਬੈਠੇ ਆ, ਉਹ ਅਸੀਂ ਬਹੁਤ ਪੁਰਾਣੇ ਮੇਲਿਆਂ 'ਤੇ ਜਾਣੂ ਸੀਗੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਕੁਛ ਕਾਰਨਾਂ ਕਰਕੇ ਚਲੋ ਮੇਰਾ ਨੰਬਰ ਜਿਹਾ ਹੋ ਗਿਆ ਤੇ ਉਹਨਾਂ ਕੋਲੋਂ ਨਿਕਲ ਗਿਆ, ਮੁੜ ਕੇ ਉਹ ਲਾਡੀ ਕੋਲੇ ਆਏ ਤੇ ਉੱਥੋਂ ਫੇਰ ਅਸੀਂ ਇਕੱਠੇ ਹੋ ਗਏ।
ਹਾਂਜੀ।
ਹੁਣ ਉਹਨਾਂ ਕੋਲੇ ਮਈਆਂ ਤੁਰੀਆਂ ਜਾਂਦੀਆਂ, ਉਹਨਾਂ ਦੀ ਪੇਮੈਂਟ ਦਾ ਕੋਈ ਸਾਨੂੰ ਡਰ ਹੀ ਨਹੀਂ।
ਹਾਂਜੀ।
ਉਹ ਦਸ ਲੈ ਲੈਣ, ਉਹ ਵੀਹ ਲੈ ਲੈਣ, ਉਹ ਪੰਜਾਹ ਲੈ ਲੈਣ।
ਹਾਂਜੀ।
ਹੁਣ ਇਹ ਭਾਊ ਬੈਠਾ, ਇਹਦੇ ਕੋਲੇ ਕਦੇ ਪੇਮੈਂਟ ਦਾ ਨਹੀਂ। ਨਵੇਂ ਬੰਦੇ ਨੂੰ ਅਸੀਂ ਅਸੀਂ ਆਨੇ ਨਾ ਨਵਾਂ ਬੰਦਾ ਵੀ ਜੋੜਨ ਦੀ ਬਜਾਏ ਜਿੰਨੇ ਸਾਡੇ ਪੁਰਾਣੇ ਗਾਹਕ ਉਹਨਾਂ ਦਾ ਪੂਰਾ।
ਠੀਕ ਹੈ ਜੀ।
ਹੁਣ ਕੁਲਵੀਰ ਬੈਠਾ, ਸ਼ੇਰੋਂ ਆ ਪਿੰਡ ਉਹਦਾ, ਕੁਲਬੀਰੇ ਨੇ ਫੋਨ ਲਾਉਣਾ ਵੀ ਦੋ ਮਈਆਂ ਲੱਦ ਕੇ ਫਲਾਨੇ ਥਾਂ ਲਾ ਦੇ, ਉੱਥੇ ਪਹੁੰਚ ਜਾਣੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਦੋ ਮਈਆਂ ਲੱਦ ਕੇ ਫਲਾਨੇ ਥਾਂ ਲਾ ਦੇ, ਉੱਥੇ ਪਹੁੰਚ ਜਾਣੇ।
ਠੀਕ ਹੈ ਜੀ।
ਉਹਦੇ ਵੱਲ ਮਹੀਨੇ ਦੀਆਂ ਮਈਆਂ ਹੀ ਪਤਾ ਨਹੀਂ ਕਿੰਨੀਆਂ ਜਾ ਵੜਦੀਆਂ।
ਹਾਂਜੀ।
ਸਾਰੀ ਜ਼ਿੰਮੇਵਾਰੀ ਉਹਦੀ ਉੱਧਰਲੇ ਸੰਗਰੂਰ, ਬਰਨਾਲਾ ਇਹ ਸਾਈਡ ਦੀ ਉਹਦੀ ਆ।
ਠੀਕ ਹੈ ਜੀ।
ਬਠਿੰਡੇ ਵੀ ਹੁਣ ਉਹਨੇ ਮਈਆਂ ਦੋ ਭੇਜੀਆਂ।
ਠੀਕ ਹੈ ਜੀ।
ਪੇਮੈਂਟ ਮੈਂ ਉਹਦੇ ਕਹਿਣ 'ਤੇ ਮਈਆਂ ਭੇਜ ਕੇ ਉਹਦੇ ਨਾਂ ਲਿਖ ਦੇਣੀ ਆ।
ਹਾਂਜੀ।
ਉਹਨੂੰ ਮਗਰੋਂ ਮਿਲਣ ਚਾਹੇ ਨਾ ਮਿਲਣ, ਉਹਨੇ ਮੈਨੂੰ ਦੇ ਦੇਣੀ।
ਠੀਕ ਹੈ ਜੀ।
ਵੀ ਇਹ ਇਹੋ ਜਿਹਾ ਤਰੀਕੇ ਨਾਲ ਚੱਲਣਾ ਪੈਂਦਾ। ਇੱਕ ਅਸੀਂ ਜਿਵੇਂ ਵਰਤਦੇ ਹਾਂ, ਜਿਹਦੇ ਨਾਲ ਅਸੀਂ ਵਰਤਦੇ ਹਾਂ ਆਪਦੇ ਵੀ ਪਰਿਵਾਰਕ ਤੌਰ 'ਤੇ।
ਹਾਂਜੀ, ਤਰੀਕੇ ਨਾਲ।
ਹੁਣ ਡਾਕਟਰ ਜੱਗਾ ਭਲਾਈਪੁਰ ਡੋਗਰਾਂ ਪਿੰਡ ਆ ਉਹਦਾ, ਡਾਕਟਰ ਵੀ ਵੈਟਰਨਰੀ।
ਹਾਂਜੀ। ਠੀਕ ਹੈ ਜੀ।
ਹੁਣ ਉਹਦੇ ਕੋਲੇ ਵੀ ਹੁਣ ਜਿਹੜੀ ਉਹ ਮੈਂ ਜ਼ਿਆਦਾ ਮਹਿੰਗੀ ਵਿਖੀ ਉਹਨੇ ਲਈ, ਅਤੇ ਉਹਦੀ ਪੇਮੈਂਟ ਦਾ ਸਾਨੂੰ ਇੱਕ ਜਿੱਥੇ ਉਹਨੇ ਸਾਨੂੰ ਕਹਿ ਤਾ ਸਹੀ ਇੱਕ ਘੰਟੇ 'ਚ ਮੈਂ ਉੱਥੇ ਪਹੁੰਚਾ ਦੇਣੀ।
ਹਾਂਜੀ। ਠੀਕ ਹੈ ਜੀ।
ਹਾਂ ਵੀ ਇਹ
ਔਰ ਦਸ ਕੁ ਮੱਝਾਂ ਤਾਂ ਤੁਹਾਡੇ ਕੋਲ, ਦਸ ਪੰਦਰਾਂ ਮੱਝਾਂ ਆਮ ਘਰੇ ਰਹਿੰਦੀਆਂ ਰਹਿੰਦੀਆਂ ਵਿਕਰੀ ਵਾਲੀਆਂ।
ਹਾਂ, ਵਪਾਰ ਵਾਲੀਆਂ ਮਈਆਂ ਬਾਈ ਜੀ ਜ਼ਿਆਦਾ ਵੀ ਹੋ ਜਾਂਦੀਆਂ ਅਤੇ ਪੰਜ ਚਾਰ ਮਈਆਂ ਤਾਂ ਆਮ ਖੜ੍ਹੀਆਂ ਹੀ ਰਹਿੰਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਵੀ ਜਿਵੇਂ ਹੁਣ ਮੇਲੇ ਦਾ ਕਰਕੇ ਅੱਜ ਉਹਨਾਂ ਦੋ ਤਿੰਨ ਜਾਨਵਰ ਲਾਸਟ ਇਹ ਦੇ ਕੇ ਅਤੇ ਮੁੜ ਕੇ ਅਸੀਂ ਮੇਲੇ 'ਤੇ ਉਲਝ ਜਾਣਾ।
ਹਾਂਜੀ।
ਫਿਰ ਅਸੀਂ ਉਦੋਂ ਬਾਅਦ ਜਾਣੀ ਅੱਠ ਦਸ ਤਰੀਕ ਤੋਂ ਬਾਅਦ ਖਰੀਦ ਫਿਰ ਚਾਲੂ ਕਰਾਂਗੇ।
ਠੀਕ ਹੈ। ਕਿਹੜੇ ਮੇਲੇ 'ਤੇ ਜਾਣਾ ਦੱਸ ਦਿਓ ਮਾੜਾ।
ਵੀ ਕੋਟਲੇ ਮੇਲਾ ਆਪਣੇ ਆ ਜਾਣਾ ਦੋ, ਤਿੰਨ ਅਤੇ ਚਾਰ ਨੂੰ।
ਕੋਟਲੇ ਮੇਲਾ।
ਹਾਂਜੀ, ਇਹ ਮਾਨਸਾ ਪੈਂਦਾ ਇਹਨੂੰ ਅਤੇ ਏਰੀਆ ਧਨੌਲੇ ਦਾ, ਉੱਥੇ ਨੇੜੇ ਹੀ ਰਹਿ ਜਾਂਦਾ ਕੋਟਲਾ ਪਿੰਡ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਚਲੋ ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਇੰਨੀ ਕੁ ਜਾਣਕਾਰੀ ਤੇ ਤੇ ਜੇ ਕਿਸੇ ਵੀ ਭਰਾ ਨੇ ਲੈਣੀਆਂ ਹੋਣ ਮੱਝਾਂ ਤੇ ਉਹ ਬਾਈ ਪਿੰਦਾ ਵਾ, ਪਿੰਡ ਬੁਈਆਂ ਵਾਲਾ ਵਾ, ਤੇ ਇਹਨਾਂ ਦੇ ਨਾਲ ਗੱਲਬਾਤ ਕਰ ਸਕਦਾ ਵਾ। ਬਹੁਤ ਚੰਗੀ ਨਸਲ ਦੀਆਂ ਮੱਝਾਂ ਲੈ ਕੇ ਆਉਂਦੇ ਆ। ਤੇ ਬਾਕੀ ਆਪਾਂ ਨੰਬਰ ਵੀ ਉੱਤੇ ਸਕਰੀਨ ਤੇ ਬਾਈ ਉਹਨਾਂ ਦਾ ਚਲਾਵਾਂਗੇ। ਠੀਕ ਹੈ ਜੀ, ਧੰਨਵਾਦ ਜੀ।